ਅਜੀ ਅਜਨਾਲੇ ਇਸ ਵੇਲੇ ਖੜੇ ਆ ਰੰਧਾਵਾ ਫਾਰਮ 'ਚ ਅਸੀਂ ਕੈਂਪ ਕੀਤਾ ਆ ਮੈਂਬਰ ਪਾਰਲੀਮੈਂਟ ਵੱਲੋਂ ਔਰ ਜਿਹੜੇ ਦਾਨੀ ਸੱਜਣ ਆ ਜਾਂ ਸਾਡੇ ਜਿਹੜੇ ਸਹਿਯੋਗੀ ਨੇ ਉਹਨਾਂ ਵੱਲੋਂ ਜਿਹੜੀ ਅਜਨਾਲੇ ਜਿੰਨੀ ਵੀ ਇਸ ਵੇਲੇ ਪ੍ਰੋਬਲਮ ਮੁਸ਼ਕਲ 'ਚ ਲੋਕ ਘਰੇ ਨੇ ਉਹਨਾਂ ਨੂੰ ਬੜੀਆਂ ਚੀਜ਼ਾਂ ਦੀ ਲੋੜ ਹੈ ਬਸਤਾਂ 'ਚ ਸੋ ਬੇਜਵਾਨੇ ਜਾਨਵਰਾਂ ਵਾਸਤੇ ਇਹ ਚਾਰ ਆ ਜਿਹੜਾ ਸੰਗਰੂਰ ਤੋਂ ਸਾਡੇ ਦੋਸਤ ਵਿਜੇਂਦਰ ਸਿੰਘਲਾ ਨੇ ਉਹਨਾਂ ਦੇ ਹਲਕੇ ਵੱਲੋਂ ਭੇਜਿਆ ਗਿਆ ਹੈ ਇਹ ਦੋ ਟਰੱਕ ਆਚਾਰ ਦੇ ਆਏ ਆ ਸੋ ਇਸੇ ਤਰ੍ਹਾਂ ਹੀ ਜੇ ਕਿਸੇ ਨੂੰ ਲੋੜ ਆ ਰਾਚਨ ਦੀ ਕਿਸੇ ਚੀਜ਼ ਦੀ ਸਾਡੇ ਕੋਲ ਲੋਕਲ ਬੰਦਾ ਆਪਣੇ ਪਿੰਡ ਦਾ ਜਿਹੜੀ ਵੀ ਜਿੰਨੂੰ ਕਿਸੇ ਤਰ੍ਹਾਂ ਸਾਡੇ ਉੱਤੇ ਲੋਕਲ ਬੰਦੇ ਹੈਗੇ ਜਿਹੜੇ ਜਾਣਕਾਰ ਆ ਤਾਂ ਕਿ ਸਹੀ ਜਗ੍ਹਾ ਪਹੁੰਚੇ ਕਿਉਂਕਿ ਜਿਹੜਾ ਦਾਨੀ ਸਜਣ ਉਹਨੇ ਤਾਂ ਦਾਨ ਕਰਤਾ ਪਰ ਸਹੀ ਜਗ੍ਹਾ ਤੇ ਚਲੇ ਜਾਏ ਇਹ ਵੀ ਤੁਹਾਡੀ ਵੀ ਇਲਾਕੇ ਵਾਲਿਆਂ ਦੀ ਜ਼ਿੰਮੇਵਾਰੀ ਹੈ ਕਿ ਸਹੀ ਜਗ੍ਹਾ ਤੇ ਲੈ ਕੇ ਜਾਓ ਜਿੰਨੂੰ ਲੋੜ ਆ ਉਹਦੀ ਹਰ ਤਰ੍ਹਾਂ ਦੀ ਲੋੜ ਸਾਨੂੰ ਇੱਥੇ ਰੰਦਾਵਾ ਫਾਰਮ ਹੈ ਅਮਰਸਰ ਰੋਡ ਤੇ ਅਜਨਾਲਾ ਟੂ ਅਮਰਸਰ ਰੋਡ ਤੇ ਪੁਰਾ ਸ਼੍ਰੀ ਗੁਰੂ ਅਰਜਨ ਸਿੰਘ ਕੋ ਪਬਲਿਕ ਦੇ ਲਾਗੇ ਸੋ ਕੋਈ ਵੀ ਇੱਥੇ ਆ ਕੇ ਆਪਣੀ ਲੋੜ ਲਿਖਾ ਸਕਦੇ ਜੇ ਅੱਜ ਲਿਖਾਓਗੇ ਕੱਲ ਤੁਹਾਨੂੰ ਉਹ ਪੁੱਛਦਾ ਕਰ ਦਿੱਤੀ ਜਾਊਗੀ ਸੋ ਇਸੇ ਤਰ੍ਹਾਂ ਹੀ ਸੁਧਾਰ ਤੋਂ ਆ ਨਿਸ਼ਾਨ ਸਰਪੰਚ ਉੱਥੇ ਉਹਨਾਂ ਕੈਂਪ ਲਾਇਆ ਸਾਡਾ ਪ੍ਰਧਾਨ ਹੈ ਰਮਦਾਸ ਤੋਂ ਉਹਨੇ ਉੱਥੇ ਕੈਂਪ ਕੀਤਾ ਆ ਰਮਦਾਸ ਸਮਾਧੀ ਉੱਥੇ ਲੋੜ ਦਰਜ ਕਰਾ ਸਕਦੇ ਜੇ ਇਸੇ ਤਰ੍ਹਾਂ ਰਮਨ ਆ ਸਾਡੇ ਤੋਂ ਸਾਰੰਗਦੇਵ ਤੋਂ ਉਹਨਾਂ ਨੂੰ ਉੱਥੇ ਤੁਸੀਂ ਦੱਸ ਸਕਦੇ ਜੇ ਸੋ ਲੱਗ ਲੱਗ ਜਗ੍ਹਾ ਤੇ ਅਸੀਂ ਹੋਰ ਵੀ ਤੁਹਾਨੂੰ ਕੈਂਪਾਂ ਦੇ ਐਡਰੈਸ ਦੇ ਦਾਂਗੇ ਬਾਕੀ ਹੈੱਡ ਆਫਿਸ ਇੱਥੇ ਆ ਸਾਡਾ ਕੋਈ ਡਿਮਾਂਡ ਹੈ ਇੱਥੇ ਲਿਖਾ ਦੇਣੀ ਆ ਪੁੱਛਦਾ ਅਸੀਂ ਕਰਾਂਗੇ ਸਾਡੇ ਬੰਦੇ ਪੁੱਛਦਾ ਕਰਨਗੇ ਮੈਂ ਦੱਸ ਦਿਆਂ ਕਿ ਇੱਥੋਂ ਡਾਇਰੈਕਟ ਸਮਾਨ ਨਹੀਂ ਮਿਲਣਾ ਬੰਦੇ ਪੁੱਛਦਾ ਕਰਕੇ ਆਉਣਗੇ ਇਹ ਤੁਹਾਨੂੰ ਮੈਂ ਬੇਨਤੀ ਕਰਦਾ ਕਈ ਵਾਰੀ ਲੋਕ ਆ ਜਾਂਦੇ ਵੀ ਸ਼ਾਇਦ ਉੱਥੋਂ ਮਿਲੇਗਾ ਇੱਥੇ ਕਿਉਂਕਿ ਲੋਕਾਂ ਦੇ ਆਪਣੇ ਨੇ ਅਸੀਂ ਉਹਨਾਂ ਨੂੰ ਦੱਸ ਕੇ ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਭੇਜ ਕੇ ਉਹਨਾਂ ਤੁਹਾਡੇ سپੁਰਦ ਕਰਾਂਗੇ ਸੋ ਇਸ ਹਫ਼ਤੇ ਤੋਂ ਨਿਕਲਣ ਵਾਸਤੇ ਸਾਡੀ ਕੋਸ਼ਿਸ਼ ਹੈ ਔਰ ਇੱਕ ਦਿਨ ਦਾ ਨਹੀਂ ਸਾਨੂੰ ਪਤਾ ਇਹ ਲੰਬਾ ਚੱਲਣਾ ਹੈ ਔਰ ਸਾਡੀ ਕੋਸ਼ਿਸ਼ ਹੈ ਜਿੰਨਾ ਚਿਰ ਵੀ ਇੱਥੇ ਲੋੜ ਹੈ ਅਸੀਂ ਪੂਰਨ ਤੌਰ ਤੇ ਸਾਡੀ ਪੂਰੀ ਟੀਮ ਜਿਹੜੀ ਹੈ ਉਹ ਸਮਰਪਿਤ ਆ ਔਰ ਅਸੀਂ ਇਸ ਹਲਕੇ ਦੇ ਦੁੱਖ ਸੁੱਖ ਦਾ ਜਿੰਦੀ ਵੀ ਕੋਈ ਲੋੜ ਹੋਏਗੀ ਉਹਨੂੰ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ ਸੋ ਸੈਲਜ ਦੇ ਜਿਹੜੇ ਆ ਇਹ ਦੋ ਟਰੱਕ ਸੰਗਰੂਰ ਤੋਂ ਸਾਡੇ ਦੋਸਤ ਨੇ ਭੇਜੇ ਸੀ ਪਲੱਸ ਜਿਹੜਾ ਹੋਰ ਵੀ ਸਮਾਨ ਆ ਉਹ ਸਾਡੇ ਕੋਲ ਅੰਦਰ ਆਇਆ ਕੁਝ ਕੱਲ ਵੀ ਦੇ ਕੇ ਗਏ ਆ ਜਸਵੀਰ ਜੱਸੀ ਹੁਣਾ ਵੀ ਭੇਜਿਆ ਸੀ ਇੱਕ ਟਰੱਕ ਫੀਡ ਦਾ ਉਹ ਵੀ ਸਾਡੇ ਕੋਲ ਆਇਆ ਆ ਹੋਰ ਵੀ ਦਾਨੀ ਸੱਜ ਨੇ ਉਹਨਾਂ ਵੀ ਭੇਜੇ ਨੇ ਤੋ ਕਈਆਂ ਨੇ ਇਹ ਕਿਹਾ ਵੀ ਸਾਡੇ ਨਾਂ ਨਹੀਂ ਲੈਣੇ। ਸੋ ਅਸੀਂ ਕਹਿੰਦੇ ਉਹਨਾਂ ਦੇ ਨਾਂ ਨਹੀਂ ਲੈ ਰਹੇ ਵਟ ਸਾਰੇ ਸਮਾਨ ਆਡੀਓ ਆਡੀ ਭੇਜ ਰਹੇ ਨੇ। ਅਸੀਂ ਵੀ ਕਰ ਰਹੇ ਆ ਐਮਪੀ ਲੈਡ ਤੋਂ ਵੀ। ਉਧਾਂ ਵੀ ਪਰਿਵਾਰ ਵੱਲੋਂ ਵੀ ਸਾਡੇ ਵੱਲੋਂ ਪੂਰਨ ਤੌਰ ਤੇ ਜਿਹੜੀ ਇਹ ਦੀ ਮਦਦ ਆ ਉਹ ਸਾਰਾ ਪਰਿਵਾਰ ਹੀ ਅਸੀਂ ਲੱਗਾਂਗੇ ਔਰ ਇਹਨੂੰ ਜਾਰੀ ਰੱਖਾਂਗੇ। ਸੋ ਆਹ ਸਾਰੇ ਇਹਦੇ ਚ ਮੁਸ਼ਕਲ ਦੀ ਘੜੀ ਚੋਂ ਇੱਕ ਦੂਜੇ ਦੇ ਹੱਥ ਫੜ ਕੇ ਇਹਦੇ ਚੋਂ ਨਿਕਲੀਏ।